ਲਓ ਜੀ, ਚੋਰ ਐਨੇ ਕੁ ਜ਼ਿਆਦਾ ਬੇਖੌਫ ਹੋ ਚੁੱਕੇ ਨੇ ਕਿ ਕਾਨੂੰਨ ਦਾ ਤਾਂ ਉਹਨਾਂ ਨੂੰ ਬਿਲਕੁਲ ਹੀ ਡਰ ਨਹੀਂ ਰਿਹਾ ਅਤੇ ਉਹਨਾਂ ਦੀ ਪਿੱਠ ਪਿੱਛੋਂ ਜਾਂ ਫਿਰ ਉਹਨਾਂ ਦੇ ਸਾਹਮਣੇ ਵੀ ਅਜਿਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਕਿ ਉਹਨਾਂ ਨੂੰ ਕੰਨਾਂ ਤੱਕ ਭਿਣਕ ਨਹੀਂ ਪੈਂਦੀ। ਤਾਜ਼ਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ। ਮੋਗਾ ਦੇ ਵਿੱਚ ਪੁਲਿਸ ਥਾਣਾ ਸਿਟੀ ਸਾਊਥ ਦੇ ਸਾਹਮਣੇ ਹੀ ਦੁਕਾਨ ਦਾ ਸ਼ਟਰ ਤੋੜ ਕੇ ਚੋਰ ਵੱਲੋਂ ਚੋਰੀ ਕੀਤੀ, ਜਿਸ ਦੀ ਸਾਰੀ ਘਟਨਾ ਕੈਮਰੇ 'ਚ ਕੈਦ ਹੋਈ ਹੈ। ਜਦੋਂ ਪਤਾ ਲੱਗਿਆ ਕਿ ਕੈਮਰੇ 'ਚ ਮੇਰੀ ਵੀਡੀਓ ਬਣ ਰਹੀ ਹੈ ਤਾਂ ਉਸਨੇ ਕੈਮਰੇ ਨੂੰ ਵੀ ਤੋੜ ਦਿੱਤਾ। ਉੱਥੇ ਇਸ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਚੋਰ ਦੀ ਭਾਲ ਕੀਤੀ ਜਾ ਰਹੀ ਹੈ।
ਕੰਪਲੇਂਟ ਆਈ ਸੀ ਪ- ਪੰਕਜ ਮਿੱਤਲ ਵੱਲੋਂ, ਜੋ ਇਹਨਾਂ ਦੀ ਰੇਲਵੇ ਰੋਡ ਦੇ ਉੱਪਰ ਦੁਕਾਨ ਹੈ, ਸਟੇਸ਼ਨਰੀ, ਲੈਮੀਨੇਸ਼ਨ ਐਂਡ ਹੋਰ ਇਹਨਾਂ ਦਾ ਫਾਰਮ ਦਾ ਕੰਮ ਆ। ਇਹਨਾਂ ਨੇ ਦੱਸਿਆ ਸੀ ਵੀ ਵੀ ਇਹਨਾਂ ਦੇ ਰਾਤੀ ਇੱਕ ਸ਼ਟਰ ਤੋੜ ਸ਼ਟਰ ਤੋੜਿਆ ਗਿਆ, ਜਿਸ ਨੂੰ ਜਾ ਕੇ ਮੌਕੇ ਤੇ ਪੁਲਿਸ ਵੱਲੋਂ ਚੈੱਕ ਕੀਤਾ ਗਿਆ। ਅਸੀਂ ਦੇਖਿਆ ਵੀ ਇੱਕ ਚੋਰ ਸ਼ਟਰ ਤੋੜ ਕੇ ਅੰਦਰ ਵੜਦਾ ਦੁਕਾਨ ਦੇ, ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਹਨਾਂ ਦੇ ਗੱਲੇ ਦੇ ਵਿੱਚ ਪੰਜ ਤੋਂ ਸੱਤ ਹਜ਼ਾਰ ਰੁਪਇਆ ਸੀ, ਉਹ ਚੋਰੀ ਕਰਕੇ ਲੈ ਗਿਆ। ਅਸੀਂ ਆਸੇ-ਪਾਸੇ ਦੀ ਵੀਡੀਓ ਚੈੱਕ ਕੀਤੀ ਹੈ, ਕੁਝ ਬਾਕੀ ਇੱਕ ਬੰਦਾ ਦਿਖਾਈ ਦਿੰਦਾ, ਜਿਹਨੂੰ ਅਸੀਂ ਜਲਦੀ ਟ੍ਰੇਸ ਕਰਕੇ ਫੜ ਕੇ ਕਾਰਵਾਈ ਕਰਕੇ ਸਲਾਖਾਂ ਦੇ ਪਿੱਛੇ ਭੇਜ ਦੇਵਾਂਗੇ।
ਤਾਂ ਦੇਖਿਆ ਜਾਵੇ ਤਾਂ ਦਿਨ ਦਿਹਾੜੇ ਵੀ ਚੋਰੀ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਚੋਰਾਂ ਦੇ ਵੱਲੋਂ ਦਿੱਤਾ ਜਾ ਰਿਹਾ, ਪਰ ਦੂਜੇ ਪਾਸੇ ਰਾਤਾਂ ਨੂੰ ਤਾਂ ਅਕਸਰ ਹੀ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।